ਕਹਿੰਦੇ ਬੜੇ ਚਿਰਾਂ ਦੇ ਲੱਗੇ ਆ, ਕੋਈ ਗੱਲ ਨਹੀਂ ਬਣਦੀ। ਜੋ ਮਨ ਦੇ ਵਿੱਚ ਇੱਛਾਵਾਂ ਆ, ਪੂਰੀਆਂ ਨਹੀਂ ਹੁੰਦੀਆਂ। ਸਾਰੇ ਪਾਸਿਓਂ ਕਹਿੰਦੇ ਧੱਕੇ ਖਾ ਖਾ ਕੇ ਅੱਕ ਕੇ ਬੈਠ ਗਏ ਆ, ਕੋਈ ਵੀ ਗੱਲ ਨਹੀਂ ਬਣਦੀ, ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਦੇਖੋ ਵਾਹਿਗੁਰੂ, ਜਦ ਤੱਕ ਆਪਾਂ ਆਪਣੀ ਮੈਂ ਨਹੀਂ ਛੱਡਦੇ ਤੇ ਸਾਰੀ ਟੈਨਸ਼ਨ ਫਿਕਰ ਆਪਾਂ ਅਕਾਲ ਪੁਰਖ ਵਾਹਿਗੁਰੂ ਨੂੰ ਨਹੀਂ ਦਿੰਦੇ, ਉਦੋਂ ਤੱਕ ਤਾਂ ਕੋਈ ਗੱਲ ਬਣਨੀ ਨਹੀਂ। ਦੇਖੋ, ਸਿੰਪਲ ਜਿਹੀ ਗੱਲ ਆ, ਗੁਰਬਾਣੀ ਵਿੱਚ ਕੀ ਸਮਝਾਇਆ ਗਿਆ ਕਿ ਸਾਡੇ ਮਨ ਦੇ ਮਾਤਾ ਪਿਤਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਆ ਤੇ ਉਹ ਸਾਰਿਆਂ ਦਾ ਪਿਤਾ ਆ ਤੇ ਪੂਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਆ। ਹੁਣ ਜੀਵ ਦੇ ਅੰਦਰ ਨਿੱਕੀ ਨਿੱਕੀ ਗੱਲ ਤੇ ਹੰਕਾਰ ਆ ਜਾਂਦਾ, ਮੈਂ, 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 ਸਾਰੇ ਕੰਮ ਮੈਂ, ਆਹ ਪਰਿਵਾਰ ਮੇਰੇ ਕਰਕੇ, ਆਹ ਸੰਸਾਰ ਮੇਰੇ ਕਰਕੇ ਚੱਲਦਾ। ਉਦੋਂ ਤੱਕ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ ਜਦ ਤੱਕ ਆਪਾਂ ਸਾਰੀ ਆਪਣੀ ਟੈਨਸ਼ਨ ਫਿਕਰ ਉਸ ਮਾਲਕ ਨੂੰ ਨਹੀਂ ਦੇ ਦਿੰਦੇ। ਗੁਰੂ ਜੀ ਆਪਾਂ ਨੂੰ ਇਹੀ ਸਮਝਾਉਂਦੇ ਆ ਕਿ ਤੁਸੀਂ ਕੋਈ ਫਿਕਰ ਨਾ ਕਰੋ, ਉਹਨੂੰ ਫਿਕਰ ਹੈ ਜਿਹਨੇ ਪੂਰੀ ਸ੍ਰਿਸ਼ਟੀ ਨੂੰ ਚਲਾਉਣਾ ਹੈ। ਜਦੋਂ ਕੋਈ ਜੀਵ ਸਿਮਰਨ ਕਰਦਾ ਆ, ਫਿਰ ਕੀ ਕਰਦਾ ਕਿ ਹਉਮੈ ਨਿਕਲ ਜਾਂਦੀ ਆ। ਸਿਮਰਨ ਕਰਦੇ ਕਰਦੇ ਪੰਜ ਵਿਕਾਰ ਇੱਕ ਪਾਸੇ ਹੋ ਜਾਂਦੇ ਆ ਤੇ ਮਨ ਹਲਕਾ ਹੋਣਾ ਸ਼ੁਰੂ ਹੋ ਜਾਂਦਾ। ਹਲਕਾ ਕਾਹਦਾ ਹੁੰਦਾ? ਉਹ ਜਿਹੜਾ ਵਿਚਾਰਾਂ ਦਾ ਬੋਝ ਸੀ, ਉਹਦੇ ਕਰਕੇ ਮਨ ਹਲਕਾ ਹੁੰਦਾ। ਸਿਮਰਨ ਕਰਦੇ ਕਰਦੇ ਥੋੜ੍ਹਾ ਸਵਾਸਾਂ 'ਤੇ ਧਿਆਨ ਦੇ ਲਓ। ਇਹ ਜੋ ਆਲੇ ਦੁਆਲੇ ਆਪਣੇ ਉਹ ਮਾਲਕ ਦੀ ਇੱਕ ਸ਼ਕਤੀ ਫੈਲੀ ਹੋਈ ਹੈ ਨਾ, ਜੀਵ ਉਹਦੇ ਨਾਲ ਜਾਣ ਪਛਾਣ ਪਾ ਲੈਂਦਾ। ਫਿਰ ਜੀਵ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਸੰਸਾਰ ਦੇ ਵਿੱਚ ਜਿਹੜਾ ਖੇਡ ਚੱਲਦਾ ਪਿਆ, ਕਿਸ ਤਰੀਕੇ ਚੱਲਦਾ ਪਿਆ। ਮਨ ਜਦੋਂ ਥਿਰ ਹੋ ਗਿਆ, ਫਿਰ ਇਹ ਆਪਾਂ ਕੋਈ ਚੀਜ਼ ਵੇਖਾਂਗੇ ਨਾ, ਜਿਵੇਂ ਆਪਾਂ ਮੂਵੀ ਵੇਖਣ ਵਾਸਤੇ ਥੀਏਟਰ ਦੇ ਵਿੱਚ ਜਾ ਕੇ ਬਹਿੰਦੇ ਹਾਂ, ਸਿਨੇਮਾ ਘਰ ਦੇ ਵਿੱਚ ਜਾ ਕੇ ਬੈਠਦੇ ਹਾਂ, ਸਰੀਰ ਪੱਖੋਂ ਬੈਠਦੇ ਹਾਂ ਨਾ, 2-2.5 ਘੰਟੇ ਬੈਠਦੇ ਹਾਂ, ਫਿਰ ਹੀ ਆਪਾਂ ਨੂੰ ਸਾਰੀ ਸਟੋਰੀ ਸਮਝ ਆਉਂਦੀ ਆ। ਇਸੇ ਤਰ੍ਹਾਂ ਮਨ ਨੂੰ ਵੀ ਬਿਠਾਵਾਂਗੇ ਨਾ, ਫਿਰ ਹੀ ਆਪਾਂ ਨੂੰ ਇਹ ਸਾਰੀ ਜਿਹੜੀ ਖੇਡ ਆ ਫਿਰ ਸਮਝ ਆਊਗੀ। ਤੇ ਬੜੀ ਗਹਿਰਾਈ ਦੇ ਵਿੱਚ ਆ, ਜਿਹੜਾ ਜੀਵ ਜਿੰਨਾ ਬਹਿੰਦਾ ਉਹਨੂੰ ਉਨਾ ਹੀ ਪ੍ਰਾਪਤ ਹੋਈ ਜਾਂਦਾ। ਮਨ ਦੀ ਕੋਈ ਵੀ ਇੱਛਾ ਪੂਰੀ ਨਹੀਂ ਹੋ ਰਹੀ, ਜੋ ਤੁਸੀਂ ਚਾਹੁੰਦੇ ਆ ਉਹ ਪ੍ਰਾਪਤ ਨਹੀਂ ਹੋ ਰਿਹਾ, ਸਿਮਰਨ ਕਰਕੇ ਮਨ ਨੂੰ ਵਿਚਾਰਾਂ ਤੋਂ ਹਲਕਾ ਕਰਨਾ ਆ ਤੇ ਸਵਾਸਾਂ 'ਤੇ ਧਿਆਨ ਦੇ ਕੇ ਦੇਖੋ, ਇਹ ਸਾਰੀ ਜੋ ਸ੍ਰਿਸ਼ਟੀ ਆ ਉਹਦਾ ਖੇਲ ਹੌਲੀ ਹੌਲੀ ਸਮਝ ਆਉਣਾ ਸ਼ੁਰੂ ਹੋ ਜਾਂਦਾ। ਫਿਰ ਜੋ ਮਨ ਦੀ ਇੱਛਾ ਹੁੰਦੀ ਆ ਉਹ ਬੜੀ ਜਲਦੀ ਪੂਰੀ ਹੁੰਦੀ ਆ। ਹੁਣ ਇੱਥੇ ਆਪਾਂ ਇੱਛਾ ਸਾਰੇ ਜੀਵਾਂ ਦੀ ਅਲੱਗ-ਅਲੱਗ ਹੁੰਦੀ ਆ। ਕੋਈ ਕੀ ਪ੍ਰਾਪਤ ਕਰਨਾ ਚਾਹੁੰਦਾ, ਕੋਈ ਕੀ ਕਰਨਾ ਚਾਹੁੰਦਾ ਆ। ਸਾਰਾ ਧਿਆਨ ਦਾ ਖੇਡ ਆ। ਜੋ ਜੀਵ ਇਸ ਧਿਆਨ ਦੇ ਖੇਡ ਨੂੰ ਸਮਝ ਜਾਂਦਾ ਆ, ਉਹ ਖੇਡ ਦੇ ਵਿੱਚ ਬਾਜੀ ਜਿੱਤਣਾ ਸ਼ੁਰੂ ਕਰ ਦਿੰਦਾ।